ਸੋ ਕਹੋ ਟਲ ਗੁਰ ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋ ਵਾ ਸਫਤ ਖਸਮ ਦੀ ਨੂਰੇ ਅਰਸਾ ਹਉ কুরਸਾ ਹਉ ਝਟੀਐ ਤੋਦੋ ਡਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਸਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਰਚੰਤ ਜੀ ਰਚਦਾ මාත ගරභ අසතාපනං සාසුසාසුසෙමරන්තනනක මහා අගනන බනාසුනන් ਰਚੰਤ ਜੀ ਰਚਨਾ ਮਾਤ ਗਰਬ ਅਸਥਾਪਨੰ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾ ਸੁਨੰ ਮੁਖ ਤਲ ਪਰ ਉਪਰੇ ਵਸੰਦੋ ਕੋ ਹਥੜਾ ਥਾਏ ਨਾਨਕ ਸੋ ਧੜੀ ਕਿ ਉਹ ਵਿਸਾਰੇ ਉਹ ਦਰਹਾ ਜਿਸ ਦਾ ਨਾਇਂ ਪੌੜੀ ਰਕਤ ਬਿੰਦਕਾਰ ਨਿੰਮਿਆ ਅਗਨ ਉਦਰ ਮਜਾਰ ਔਰ ਦ ਮੁਖ ਕੁਚੀਲ ਬਿਕਲਾ ਨਰਕ ਕੋਰ ਗੁਬਾਰ ਹਰ ਸਿਮਰਤ ਤੂੰ ਨਾ ਜਲਹ ਮਨ ਤਨ ਉਰਤਾਰ ਬੇਖਮਥਾ ਨ ਹੋ ਜੇ ਨ ਰਖਿਆ ਤੇਸ ਤੇਲ ਨ ਵਿਸਾਰ ਪ੍ਰਭ ਬਿਸਰਤ ਸੁਖ ਕਦੇ ਨਾ ਹੈ ਜਸਹ ਜਨਮ ਹਾਰਾ ਬੇਖਮ ਤਾਂ ਹੋ ਜਿਨ ਰੱਖੇ ਆ ਤੇਸ ਤੇਲ ਨਾ ਵਿਸਾਰ ਰਬ ਬਿਸਰਤ ਸੁਖ ਕਦੇ ਨਾ ਹੈ ਜਸਹ ਜਨਮ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸਲੋਕ ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨ ਬਿਨਾਸਨੰ ਰਾਗ ਜੈਤ ਸਰੀ ਦੀ ਓਾਰ ਦੀ ਪੌੜੀ ਦੂਜੀ ਸਲੋਕਾਂ ਨਾਲ